ਅੱਜ ਇਨਚਾਰਜ ਲੱਭਿਓ ਗਲਵੱਟੀ ਚੌਕ ਦੀ ਆਪਕਿਸ ਤਰ੍ਹਾਂ ਮੈਂ ਮਾਨਯੋਗ ਆਪਣੇ ਐਸਐਸਪੀ ਸਾਹਿਬ ਪਟਿਆਲਾ ਹੋਰ ਡੀਐਸਪੀ ਮੈਮ ਲਾਬਾ ਮੈਂ ਨਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਆਰਡਰ ਕਰਕੇ ਮੈਨੂੰ ਇਸ ਲੈਗ ਸਮਝਿਆ ਕਿ ਮੈਂ ਇਨਚਾਰਜ ਜਿਹੜਾ ਗਲਵੱਟੀ ਚੌਕੀ ਦਾ ਜਿਹੜਾ ਚਾਰਜ ਸੰਭਾਲ ਰਿਹਾ ਤੇ ਮੇਰਾ ਮੈਨ ਇਹੀ ਹੋਊਗਾ ਜੀ ਜਿਹੜਾ ਆਪਣੇ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ ਇੱਥੇ ਸਾਡਾ ਫੋਕਸ ਰਾਇਆ ਬਹੁਤ ਹੱਦ ਤੱਕ ਸਾਡਾ ਇਸ ਏਰੀਆ ਦੇ ਵਿੱਚ ਸੁਧਾਰ ਹੋਇਆ ਬਹੁਤ ਸਾਡੇ ਅਫਸਰ ਸਾਹਿਬਾਨ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਕਾਫੀ ਹੱਦ ਤੱਕ ਸੁਧਾਰ ਹੋ ਗਿਆ ਫੇਰ ਵੀ ਦੇ ਬਰਲੇਟਾਂ ਵਿੱਚ ਕੋਈ ਹੈ ਮੈਂ ਬਹੁਤ ਜਲਦੀ ਆਪਣੇ ਇਥੋਂ ਦੇ ਸਰਪੰਚ ਸਾਹਿਬਾਨ ਨਾਲ ਮੀਟਿੰਗ ਕਰੂਗਾ ਜਿੱਥੇ ਵੀ ਕਿਤੇ ਪ੍ਰੋਬਲਮ ਕੋਈ ਆ ਰਹੀ ਹੈ ਇਦਾਂ ਦੀ ਉਹ ਸਾਨੂੰ ਆ ਕੇ ਸਭੀ ਸਾਨੂੰ ਦੱਸਣ ਉਹਦੇ ਬਾਰੇ ਫਿਰ ਅਸੀਂ ਉੱਥੇ ਜਲਦੀ ਝੜ ਦਵਾਂਗੇ ਉਹਨਾਂ ਦੇ ਖਲਾਫ ਕਾਨੂੰਨੀ ਕਾਰਵਾਈ ਕਰਾਂਗੇ ਇਸ ਤਰ੍ਹਾਂ ਕਿ ਕੁਝ ਪਹਿਲਾਂ ਪਤਾ ਸੀ ਇਸ ਤਰ੍ਹਾਂ ਦੇ ਕੋਈ ਆਰਡਰ ਹੋ। ਜੀ ਮੈਂ ਥੈਂਕਸ ਆ ਮੈਂ ਅਕਸਰਾਂ ਦਾ ਸਾਹਿਬਾ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਿਲੈਕਟ ਸਮਝਿਆ ਔਰ ਮੇਰੇ ਆਰਡਰ ਕੀਤੇ ਆ। ਮੇਰੀ ਫਰਸਟ ਜੋਇਨ ਹੈਗਾ ਚੌਕੀ ਜਾਗ ਦੀ। ਪਹਿਲਾਂ ਮੈਂ ਥਾਣਾ ਕਤਵਾਲੀ ਨਾਭੜ ਆ। ਜੀ ਮੇਰੇ ਏਰੀਆ ਦੇ ਸਾਰੇ ਆਪਣੇ ਸਾਰੇ ਮੋਹਤਵਾਰ ਵਕਤਰ ਨੂੰ ਮੇਰੇ ਬਾਰੇ ਪਤਾ ਹੀ ਆ। ਠੀਕ ਆ ਜੀ। ਆਪਾਂ ਬਹੁਤ ਹੀ ਆਪਣਾ ਮਾਨਦਾਰੀ ਨਾਲ ਕੰਮ ਕਰਨਾ ਔਰ ਜਿਹੜਾ ਨਸ਼ੇੜੀ ਨੇ ਜੋ ਗਲਤ ਕੋ ਚੋਰ ਨੇ ਠੀਕ ਆ ਉਹਨਾਂ ਦੇ ਸਾਡੀ ਸਖਤ ਕਰਨਾ। ਸ਼ਰਾਤੀ ਅਨਸਰਨ ਵਿੱਚ 34 ਦੇ ਅਧੀਨ ਹਲਾਕਾ ਪੈਂਦਾ ਹੈ ਸ਼ਰਾਤੀ ਅਨਸਰਨ ਕੀ ਗੱਲ ਚਲਦੀ ਉਹਨਾਂ ਨੇ ਇਹ ਕਹਾ ਕਿ ਆਪ ਨੂੰ ਪਹਿਲਾ ਸੁਧਾਰ ਕਰ ਲੋ ਠੀਕ ਹੈ ਸੁਧਾਰ ਕਰ ਲੋ ਜੇ ਨਹੀਂ ਸੁਧਾਰ ਕਰ ਸਕਦੇ ਤਾਂ ਇਸ ਏਰੀਆ ਤੋਂ ਬਾਹਰ ਹੋ ਜਾਓ ਠੀਕ ਹੈ ਠੀਕ ਹੈ ਜੀ ਕਿਉਂਕਿ ਅਸੀਂ ਤਾਂ ਉਹਨਾਂ ਦੇ ਖਿਲਾਫ ਬੇਰੀ ਸਖਤ ਕਾਰਵਾਈ ਕਰ ਵੀ ਤਾਰੇ ਜੀ ਜਦੋਂ ਵੀ ਸਾਨੂੰ ਕੁਝ ਹੋਣਾ ਮੈਂ ਦੇਣਾ ਚਾਰਵਾਈ ਜੀ ਦੇਖੀ ਜਾਏਗੀ ਬਿਲਕੁਲ ਜੀ ਬਿਲਕੁਲ ਜਰੂਰ ਠੀਕ ਹੈ